ਆਵੋ ਸਜਣਾ ਖੜੀ ਤੱਕਾਂ ਪਰਵਾਸਾ। ਦਰਸ਼ਨ ਦੇਖ ਭਈ ਨੇ ਕੇਵਲ। ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਆਵੋ ਸਜਣਾ। ਦੇਖਾਂ ਦਰਸ਼ਨ ਤੇਰਾ ਰਾਮ, ਆਵੋ ਸਜਣਾ। ਖੜੀ ਤੱਕਾਂ। ਕਰ ਆਪਨੜੇ ਖੜੀ ਤੱਕਾਂ। ਆਵੋ ਸਜਣਾ, ਆਵੋ ਸਜਣਾ, ਆਓ ਦੇਖਾਂ।
ਚੜ੍ਹਦੀ ਕਲਾ ਜੱਥਾ ਨੂੰ ਵੀ ਹਰ ਸਾਲ ਆਪ ਜੀ ਬੜੇ ਦਾ ਭਾਵਨਾ ਨਾਲ ਆਈਏ, ਆਪਣੇ ਮੈਂਬਰਾਂ ਨੂੰ ਲੈ ਕੇ ਆਈਏ। ਜਿਵੇਂ ਬਾਬਾ ਮੈਂ ਕੀਰਤਨ ਦਾ ਸਰਵਨ ਕਰਨਾ ਹੈ, ਹੋਰ ਵੀ ਰਾਗੀ ਜੱਥੇ ਨੇ, ਸੋ ਮੈਂ 2-4 ਮਿੰਟਾਂ 'ਚ ਹੀ ਆਪ ਜੀ ਨਾਲ, ਜਿਵੇਂ ਕਿ ਬਾਬਾ ਹਰਭਜਨ ਸਿੰਘ ਜੀ ਆਪ ਜੀ ਨੂੰ ਦੱਸ ਰਹੇ ਸੀ, ਇਹ ਜਿਹੜੀ ਸਿੱਖ ਧਰਮਾਂ ਦੀ ਸੰਸਥਾ ਹੈ, ਇਹਨੂੰ ਸਿੱਖੀ ਦਾ ਜਿਹੜਾ ਭਾਈ ਸਾਹਿਬ ਹਰਭਜਨ ਸਿੰਘ ਖਾਲਸਾ ਯੋਗੀ ਜੀ ਨੇ ਇਹਦੀ ਆਰੰਭਤਾ ਕੀਤੀ। ਇਸ ਮਿਸ਼ਨ ਨਾਲ ਪਿਛਲੇ 45-46 ਸਾਲਾਂ ਤੋਂ ਜੁੜਿਆ। ਸੋ ਇੱਕ ਬਹੁਤ ਵੱਡੀ ਯੋਗੀ ਜੀ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਜਿਹੜੇ ਵੱਖੋ ਵੱਖ ਮੁਲਕਾਂ ਦੇ ਵੱਖੋ ਵੱਖ ਧਰਮਾਂ ਦੇ ਲੋਕਾਂ ਨੇ ਗੁਰੂ ਚਰਨੀ ਲੱਗਿਆ, ਅੰਮ੍ਰਿਤ ਛਕਿਆ, ਗੁਰੂ ਦੇ ਨਾਲ ਜੁੜੇ। ਸਾਡੀ ਸਾਰਿਆਂ ਦੀ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਸੰਸਥਾ ਨੂੰ ਅਸੀਂ ਹੋਰ ਚੜ੍ਹਦੀ ਕਲਾ 'ਚ ਹੋਰ ਉੱਪਰ ਲੈ ਕੇ ਜਾਣਾ ਹੈ। ਹੋਰ ਜਿਹੜਾ ਗੁਰੂ ਦਾ ਸੁਨੇਹਾ ਹੈ, ਗੁਰੂ ਦੀ ਸਿੱਖਿਆਵਾਂ ਨੇ, ਉਹ ਵਿਸ਼ਵ ਦੇ ਕੋਨੇ-ਕੋਨੇ ਤੇ ਜਾਣ, ਇਹ ਸਾਡਾ ਮਿਸ਼ਨ ਹੈ। ਅੱਜ ਗੁਰੂ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਅੱਜ 100 ਮੁਲਕਾਂ ਤੋਂ ਉੱਤੇ ਗੁਰੂ ਰਾਮਦਾਸ ਆਸ਼ਰਮ ਦੀ ਸੰਸਥਾ ਦੇ ਮੈਂਬਰ ਨੇ। ਅਸੀਂ ਸਾਰੇ, ਸਾਡਾ ਫਰਜ਼ ਬਣਦਾ ਇਹਨਾਂ ਨਾਲ ਜੋੜੀਏ, ਇਹਨਾਂ ਨੂੰ ਆਪਣੇ ਨਾਲ ਜੋੜੀਏ, ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਜੋ ਸਾਡੇ ਕੋਲ ਅੱਜ। ਸੋ ਇਹ ਜਿਹੜੇ ਮੈਂਬਰ ਸਾਡੇ ਨਾਲ ਸਜ ਰਹੇ ਨੇ, ਇਹ ਪੂਰਾ ਆਪਣਾ ਅਧਿਐਨ ਕਰ ਸਿੱਖੀ ਦੇ ਬਾਰੇ ਦੱਸਦੇ ਸੀ। ਉਹਦੇ ਨਾਲ ਅੱਜ ਇਹ ਆਪ ਸਾਰਿਆਂ ਦੇ ਸਾਹਮਣੇ ਹੈ ਕਿ ਕਿੰਨੇ ਹੀ ਸਮਝਣਾ ਇਹ ਇੱਕ ਬਹੁਤ ਵੱਡੀ ਸਿੱਖੀ ਦੀ ਕਰਾਮਾਤ ਹੀ ਹੈ, ਜਿਹੜੇ ਵੱਖੋ ਵੱਖ ਵਿਸ਼ਵਾਂ 'ਚ ਗੁਰੂ ਦੀ ਚਰਨ।
ਸਾਊਥ ਅਮਰੀਕਾ, ਅਮਰੀਕਾ ਔਰ ਕੈਨੇਡਾ, ਮੈਕਸੀਕੋ ਤੇ ਯੂਰਪ ਦੇ ਦੇਸ਼ਾਂ 'ਚ ਤੇ ਕਾਫੀ ਸਾਡੇ ਮੈਂਬਰ ਨੇ। ਹੁਣ ਜਿਹੜਾ ਸਾਡਾ ਮੇਨ ਮਿਸ਼ਨ ਹੈ ਬਈ ਉਹ ਜਿਹੜੇ ਮੁਲਕਾਂ 'ਚ ਸਿੱਖ ਧਰਮ ਅਜੇ ਨਹੀਂ ਗਿਆ ਔਰ ਅੱਜ ਲੋੜ ਹੈ ਗੁਰੂ ਘਰਾਂ ਦੀ ਵੀ ਉੱਥੇ ਸਥਾਪਨਾ ਕਰਨ ਦੀ। ਆਪਾਂ ਇੱਥੇ ਹੀ ਇੱਕੋ ਸ਼ਹਿਰ 'ਚ ਕਈ ਗੁਰੂ ਘਰ ਬਣਾਈ ਜਾਂਦੇ ਹਾਂ। ਸਾਡੇ ਜਿਹੜੇ ਸਿੰਘ ਸਾਊਥ ਅਮਰੀਕਾ ਵਿੱਚ, ਰੂਸ ਵਿੱਚ, ਯੂਰਪੀਅਨ ਕੰਟਰੀਜ਼ 'ਚ, ਅਜੇ ਉੱਥੇ ਗੁਰੂ ਘਰ ਦੀ ਸਥਾਪਨਾ ਨਹੀਂ। ਸਰਕਾਰ ਨਾਲ ਲੜ ਕੇ ਵੀ, ਕੋਰਟ ਕੇਸ ਕਰਕੇ ਅਫੀਸ਼ੀਅਲੀ ਰੈਕਗਨਾਈਜ਼ਡ ਕਰਾਇਆ ਹੈ as a religion, as a ਧਰਮਾ। ਸੋ ਮੈਂ ਵੱਧ ਯੋਗਦਾਨ ਦੇ, ਜਿਹੜਾ ਗੁਰੂ ਦਾ ਘਰ ਹੈ ਸਾਧ ਸੰਗਤ ਜੀ, ਉਹ ਸਾਡੇ ਘਰਾਂ ਤੋਂ ਹੋਰ ਜ਼ਿਆਦਾ ਆਲੀਸ਼ਾਨ, ਹੋਰ ਜ਼ਿਆਦਾ ਵਧੀਆ ਹੋਣਾ ਚਾਹੀਦਾ ਹੈ। ਤਿਆਰ। ਮੈਂ ਪ੍ਰਬੰਧਕ ਕਮੇਟੀ ਨੂੰ ਇਹ ਵੀ ਬੇਨਤੀ ਕਰਨਾ ਕਿ ਆਪ ਚੱਲਾਂਗੇ। ਫਤਿਹ।
ਡੰਡਉਤ ਬੰਦਨ ਅਨਿਕ ਵਾਰ। ਚਰਨਾਰਬਿੰਦ ਭਜਨੰ ਹਿਰਦਯੰ ਨਾਮ।
ਮਸਕੰ।
ਸਾਗਰੰ ਲਗੰਤ ਪਿੰਗ।
ਸਾਧ ਸੰਗੇ ਸਿਮਰੰਤ ਗੋ। ਰੂੜੋ ਮਨ ਹਰ ਰੰਗ ਲੋੜ ਰੂੜੋ ਮਨ, ਹਰ ਰੰਗ ਲੋੜ ਰੂੜੋ ਮਨ, ਹਰ ਰੰਗ ਲੋੜ ਰੂੜੋ ਮਨ, ਹਰ ਰੰਗ ਲੋੜ। ਗਾ ਹਰ ਨੀਨ ਹੋਏ, ਹਰ ਰੰਗ ਲੋੜ ਰੂੜੋ ਮਨ, ਹਰ ਰੰਗ ਲੋੜ। ਗਾਲੀ ਹਰ ਮੀਨ ਹੋਏ, ਗਾਲੀ ਹਰ ਨੀਨ ਹੋਏ। ਰੂੜੋ ਮਨ ਹਰ ਰੰਗ ਲੋੜ ਰੂੜੋ ਮਨ, ਹਰ ਰੰਗ ਲੋੜ।
ਹਉ ਢੂੰਡੇਂਦੀ ਦਰਸ਼ਨ ਕਾਰਣ, ਢੂੰਡੇਂਦੀ ਕਾਰਣ, ਬੀਤੀ ਬੀਤੀ ਪੇਖਾਂ। ਹਉ ਢੂੰਡੇਂਦੀ ਦਰਸ਼ਨ ਕਾਰਣ, ਹਉ ਢੂੰਡੇਂਦੀ ਦਰਸ਼ਨ ਕਾਰਣ, ਬੀਤੀ ਬੀਤੀ ਪੇਖਾਂ, ਬੀਤੀ ਬੀਤੀ ਪੇਖਾਂ, ਗੁਰ ਮਿਲ ਭਰਮ ਗਵਾਇਆ ਹੈ, ਗੁਰ ਮਿਲ ਭਰਮ ਗਵਾਇਆ ਹੈ। ਰੂੜੋ ਮਨ ਹਰ ਰੰਗ ਲੋੜੈ, ਰੂੜੋ ਮਨ ਹਰ ਰੰਗ ਲੋੜੈ, ਗਾਲੀ ਹਰ ਨੀ ਹਰ ਨੀ ਨਾ ਹੋਏ। ਰੂੜੋ ਮਨ ਹਰ ਰੰਗ ਲੋੜੈ, ਰੂੜੋ ਮਨ ਹਰ ਰੰਗ ਲੋੜੈ।